ਦਾ ਤਜਰਬਾ ਹੈ, ਜਿਸ ਦੇ ਬਾਰੇ ਅਸੀਂ ਜ਼ਿਆਦਾ ਸੋਚਾਂਗੇ ਕਈ ਵਾਰ ਸਾਨੂੰ ਉਹਨਾਂ ਦਾ ਫੋਨ ਆ ਜਾਂਦਾ, ਜਿਸ ਨੂੰ ਅਸੀਂ ਮਨੋਗਿਆਨ ਕਹਿੰਦੇ ਹਾਂ, ਤੇ ਉਸ ਦਾ ਫੋਨ ਆ ਜਾਂਦਾ। ਭਾਵ ਕਿ ਅਸੀਂ ਜਿੱਦਾਂ ਦੇ ਗੁਣ ਆਪਣੇ ਅੰਦਰ ਲਿਆਉਂਦੇ ਹਾਂ, ਜੇ ਅਸੀਂ ਕਿਸੇ ਦਾ ਚੰਗਾ ਸੋਚਦੇ ਹਾਂ ਤੇ ਸਾਡੇ ਨਾਲ ਵੀ ਚੰਗਾ ਹੁੰਦਾ, ਤੇ ਜੇ ਅਸੀਂ ਕਿਸੇ ਦਾ ਮਾੜਾ ਸੋਚਦੇ ਹਾਂ ਸਾਡੇ ਨਾਲ ਵੀ ਮਾੜਾ ਹੋ ਜਾਂਦਾ। ਤਾਂ ਹੀ ਸਾਹਿਬ ਨੇ ਗੁਰਬਾਣੀ ਅੰਦਰ ਬਖਸ਼ ਕੀਤਾ, ਜੇਹਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਕਿ ਅਸੀਂ ਜਿੱਦਾਂ ਦਾ ਬੀਜ ਬੀਜਾਂਗੇ ਸਾਨੂੰ ਫਲ ਵੀ ਉਦਾਂ ਦਾ ਮਿਲੇਗਾ। ਇੱਕ ਪੌਣ ਬਹੁਤ ਪੁਰਾਣੀ ਗਾਥਾ ਜਿਹੜੀ ਮੈਨੂੰ ਯਾਦ ਆ ਰਹੀ ਆ ਕਿ ਇਸ ਕਿਸੇ ਨਗਰ ਦੇ ਵਿੱਚ ਇੱਕ ਬਾਦਸ਼ਾਹ ਬਹੁਤ ਸਖਤ ਬਿਮਾਰ ਹੋ ਗਿਆ, ਬਹੁਤ ਸਖਤ ਬਿਮਾਰ ਹੋ ਗਿਆ ਤੇ ਬਾਦਸ਼ਾਹ ਜਿਹੜਾ ਮੰਜੇ ਤੇ ਲੰਮੇ ਪੈ ਗਿਆ। ਉਥੋਂ ਦਾ ਹੀ ਇੱਕ ਸ਼ਾਹੂਕਾਰ ਸੀ। ਜਦੋਂ ਉਸ ਨੂੰ ਪਤਾ ਲੱਗਾ ਕਿ ਮੇਰੇ ਨਗਰ ਦਾ ਜਿਹੜਾ ਬਾਦਸ਼ਾਹ ਹੈ ਉਹ ਬਿਮਾਰ ਹੋ ਗਿਆ, ਤੇ ਜਦੋਂ ਬਾਦਸ਼ਾਹ ਮਰੇਗਾ ਤੇ ਉਸ ਦਾ ਸੰਸਕਾਰ ਜਿਹੜਾ ਚੰਦਨ ਦੀ ਲੱਕੜ ਦੇ ਨਾਲ ਕੀਤਾ ਜਾਵੇਗਾ। ਤੇ ਉਸ ਸ਼ਾਹੂਕਾਰ ਨੇ ਕੀ ਕੀਤਾ, ਉਸਨੇ ਛੋਟੇ-ਮੋਟੇ ਵਪਾਰੀਆਂ ਤੋਂ ਸਾਰਾ ਚੰਦਨ ਖਰੀਦ ਕੇ ਜਿਹੜਾ ਆਪਣੇ ਘਰ ਦੇ ਵਿੱਚ ਰੱਖ ਲਿਆ ਤੇ ਮਨ ਦੇ ਵਿੱਚ ਵਿਚਾਰ ਬਣਾ ਲਈ ਕਿ ਮੈਂ ਲੱਖ ਰੁਪਏ ਦਾ ਚੰਦਨ ਖਰੀਦ ਲਿਆ ਤੇ ਲੱਖ ਦਾ ਮੈਂ ਦੋ ਲੱਖ ਬਣਾਵਾਂਗਾ। ਭਾਵ ਕਿ ਮਨ ਦੇ ਵਿੱਚ ਜਿਹੜਾ ਬੁਰਾ ਖਿਆਲ ਆ ਗਿਆ, ਤੋ ਸੋਚਦਾ ਪਿਆ ਕਿ ਬਾਦਸ਼ਾਹ ਕਦੋਂ ਮਰੇ ਤੇ ਕਦੋਂ ਮੇਰਾ ਚੰਦਨ ਵਿਕੇ। ਅਕਾਲ ਪੁਰਖ ਪਰਮਾਤਮਾ ਦਾ ਇਹੋ ਜਿਹਾ ਕਰਿਸ਼ਮਾ ਹੋਇਆ ਕਿ ਬਾਦਸ਼ਾਹ ਜਿਹੜਾ ਬਿਲਕੁਲ ਠੀਕ ਹੋ ਜਾਂਦਾ, ਕਿਉਂਕਿ ਦਵਾਈਆਂ ਦਾ ਅਸਰ ਹੋਣ ਲੱਗ ਪਿਆ ਸੀ। ਵੈਦ ਜਿਹੜੇ ਵਾਰ-ਵਾਰ ਆਉਂਦੇ ਸਨ, ਉਸ ਦੇ ਟੈਸਟ ਕਰਦੇ ਸਨ, ਦਵਾਈਆਂ ਦਾ ਅਸਰ ਹੋਣਾ ਸ਼ੁਰੂ ਹੋ ਗਿਆ ਤੇ ਬਾਦਸ਼ਾਹ ਬਿਲਕੁਲ ਠੀਕ ਹੋ ਗਿਆ। ਇੱਧਰ ਬਾਦਸ਼ਾਹ ਬਿਲਕੁਲ ਠੀਕ ਹੋਇਆ ਤੇ ਸ਼ਾਹੂਕਾਰ ਨੂੰ ਜਦੋਂ ਪਤਾ ਲੱਗਾ ਕਿ ਬਾਦਸ਼ਾਹ ਜਿਹੜਾ ਬਿਲਕੁਲ ਠੀਕ ਹੋ ਗਿਆ ਤੇ ਸ਼ਾਹੂਕਾਰ ਜਿਹੜਾ ਬਿਮਾਰ ਹੋ ਜਾਂਦਾ। ਜਦੋਂ ਸ਼ਾਹੂਕਾਰ ਬਿਮਾਰ ਹੋ ਗਿਆ, ਇਹ ਇੰਨਾ ਬਿਮਾਰ ਹੋ ਗਿਆ ਤੇ ਮਰਨ ਹੱਕੋਂ ਹੋ ਗਿਆ। ਸਮਾਂ ਆਇਆ, ਕੋਈ ਦੋ ਕੁ ਮਹੀਨਿਆਂ ਬਾਅਦ ਬਾਦਸ਼ਾਹ ਜਿਹੜਾ ਹਾਥੀ ਤੇ ਚੜ੍ਹ ਕੇ ਆਪਣੀ ਪ੍ਰਜਾ ਦੀ ਹਾਲ ਚਾਲ ਪੁੱਛਣ ਵਾਸਤੇ ਆਉਂਦਾ। ਉਸ ਦੀ ਜਿਹੜੀ ਹੱਟ ਸੀ, ਉਸ ਦਾ ਮਕਾਨ ਜਿਹੜਾ ਚੁਰਸਤੇ ਦੇ ਵਿੱਚ ਸੀ, ਚੁਰਸਤੇ ਦੇ ਵਿੱਚ ਸੀ ਸ਼ਾਹੂਕਾਰ ਦਾ। ਜਦੋਂ ਚੁਰਸਤੇ ਦੇ ਵਿੱਚ ਬਾਦਸ਼ਾਹ ਆਇਆ ਤੇ ਬਾਦਸ਼ਾਹ ਨੇ ਦੇਖਿਆ ਤਾਂ ਉਹ ਆਪਣੇ ਅਹਿਲਕਾਰਾਂ ਨੂੰ ਕਹਿੰਦਾ ਪਿਆ, ਸਿਪਾਹੀਆਂ ਨੂੰ ਕਹਿੰਦਾ ਪਿਆ ਕਿ ਜਿਹੜਾ ਆਹ ਪੁਰਾਣਾ ਘਰ ਹੈ ਇਹ ਕਿਸ ਦਾ ਹੈ, ਇਹ ਪਤਾ ਕਰੋ ਕਿਸ ਦਾ, ਇਸ ਨੂੰ ਢਾਹ ਦਿੱਤਾ ਜਾਵੇ, ਕਿਉਂਕਿ ਇਹ ਆਪਣੀ ਸ਼ਾਨ ਦੇ ਵਿੱਚ ਜਿਹੜਾ ਚੰਗਾ ਨਹੀਂ ਲੱਗਦਾ ਪਿਆ। ਜਦੋਂ ਸਿਪਾਹੀਆਂ ਨੂੰ ਪਤਾ ਲੱਗਾ ਤੇ ਉਹਨਾਂ ਨੇ ਕਿਹਾ, ਬਾਦਸ਼ਾਹ ਠੀਕ ਹੈ, ਤੁਹਾਡੇ ਜਿਹੜੇ ਹੁਕਮ ਦੀ ਹੁਣੇ ਤਲਫੀ ਕੀਤੀ ਜਾਵੇਗੀ, ਆਪਾਂ ਹੁਣੇ ਢਾਹ ਦਿੱਤੇ ਨੇ, ਪਹਿਲਾਂ ਮੈਂ ਪਤਾ ਕਰਦਾ ਇਹ ਜਿਹੜਾ ਹੈ ਕਿੱਦਾਂ ਮਕਾਨ। ਪਤਾ ਲੱਗਾ ਕਿ ਸ਼ਾਹੂਕਾਰ ਕਿ ਜਿਹੜਾ ਲੱਕੜਾਂ ਵੇਚਣ ਦਾ ਕੰਮ ਕਰਿਆ ਕਰਦਾ ਸੀ, ਸ਼ਾਹੂਕਾਰ ਨੂੰ ਜਦੋਂ ਪਤਾ ਲੱਗਾ ਕਿ ਮੈਂ ਬਾਦਸ਼ਾਹ ਦਾ ਮਾੜਾ ਸੋਚਦਾ ਪਿਆ ਸੀ ਤਾਂ ਕਿ ਅੱਜ ਮੇਰਾ ਘਰ ਵੀ ਬਰਬਾਦ ਹੋ ਚੱਲਿਆ। ਪਹਿਲਾਂ ਤੇ ਮੈਂ ਚੰਦਨ ਖਰੀਦ ਕੇ ਰੱਖਿਆ ਸੀ, ਉਦੋਂ ਵੀ ਬਰਬਾਦ ਹੋ ਗਿਆ ਸੀ, ਅੱਜ ਮੇਰਾ ਘਰ ਵੀ ਮੇਰੇ ਤੋਂ ਲੁੱਟਿਆ ਚੱਲਿਆ। ਫਿਰ ਸਮਾਂ ਆਇਆ, ਬਾਦਸ਼ਾਹ ਆਇਆ ਹਫ਼ਤੇ ਬਾਅਦ, ਉਸਨੇ ਫਿਰ ਆਪਣੇ ਅਹਿਲਕਾਰਾਂ ਨੂੰ ਆਖਿਆ ਅਹਿਲਕਾਰਾਂ ਨੂੰ ਆਖਿਆ ਕਿ ਤੁਹਾਨੂੰ ਕਿਹਾ ਸੀ ਆ ਮਕਾਨ ਢਾਹ ਦਿਓ, ਤੁਸੀਂ ਢਾਇਆ ਕਿਉਂ ਨਹੀਂ ਗਾ? ਤੇ ਕਹਿਣ ਲੱਗੇ, ਕੋਈ ਗੱਲ ਨਹੀਂ ਬਾਦਸ਼ਾਹ ਜੀ, ਜਦੋਂ ਤੁਸੀਂ ਅਗਲੀ ਵਾਰ ਆਵੋਗੇ ਉਦੋਂ ਅਸੀਂ ਜ਼ਰੂਰ ਢਾਹ ਦਿੱਤਾ ਜਾਵੇਗਾ। ਜਿਹੜਾ ਸਿਪਾਹੀ ਸੀ ਉਹ ਬੜਾ ਸਿਆਣਾ ਸੀ ਤੇ ਉਹ ਸੋਚਦਾ ਪਿਆ ਕਿ ਬਾਦਸ਼ਾਹ ਕਦੇ ਵੀ ਇਸ ਤਰ੍ਹਾਂ ਨਹੀਂ ਸੋਚਦਾ ਕਿ ਇਹਨੂੰ ਢਾਹ ਦਿਓ ਤੇ ਇਹਨੂੰ ਢਾਹ ਦਿਓ। ਮੈਂ ਦਸ ਸਾਲ ਤੋਂ ਇਸ ਘਰ ਨੂੰ ਵੇਖਦਾ ਪਿਆ, ਇਸ ਨੂੰ ਹੱਟ ਨੂੰ ਵੇਖਦਾ ਪਿਆ, ਪਰ ਅੱਜ ਬਾਦਸ਼ਾਹ ਦੇ ਮਨ ਦੇ ਵਿੱਚ ਏਦਾਂ ਕਿਉਂ ਆਇਆ ਕਿ ਇਸ ਘਰ ਨੂੰ ਢਾਹ ਦਿਓ? ਇਹ ਸਾਰੀ ਗੱਲ ਤੇ ਜਿਹੜਾ ਪਤਾ ਕਰਨਾ ਚਾਹੀਦਾ। ਉਹ ਸਿਪਾਹੀ ਜਿਹੜਾ ਉਸ ਸ਼ਾਹੂਕਾਰ ਦੇ ਕੋਲ ਗਿਆ, ਸ਼ਾਹੂਕਾਰ ਨੂੰ ਜਾ ਕੇ ਪੁੱਛਿਆ ਕਿ ਬਾਦਸ਼ਾਹ ਤੇਰਾ ਘਰ ਢਾਉਣਾ ਚਾਹੁੰਦਾ ਤੇ ਇੱਥੇ ਢਾਹ ਕੇ ਪਾਰਕ ਬਣਾਉਣਾ ਚਾਹੁੰਦਾ, ਤੂੰ ਮੈਨੂੰ ਦੱਸ ਇੱਕ ਵਾਰਾਂ, ਤੂੰ ਬਾਦਸ਼ਾਹ ਦਾ ਕਦੇ ਮਾੜਾ ਤਾਂ ਨਹੀਂ ਸੋਚਿਆ ਸੀ? ਜਿਹੜੇ ਉਸ ਦੇ ਮਨ ਦੇ ਵਿੱਚ, ਬਾਦਸ਼ਾਹ ਦੇ ਮਨ ਦੇ ਵਿੱਚ ਬੁਰੇ ਖਿਆਲ ਆਉਂਦੇ ਪਏ ਨੇ। ਸ਼ਾਹੂਕਾਰ ਨੇ ਆਪਣੀ ਸਾਰੀ ਘਟਨਾ ਦੱਸੀ। ਕਹਿਣ ਲੱਗਾ, ਬਾਦਸ਼ਾਹ, ਜਦੋਂ ਤੁਹਾਡਾ ਬਾਦਸ਼ਾਹ ਬਿਮਾਰ ਹੋ ਗਿਆ ਸੀ ਤੇ ਮੈਂ ਸਾਰਾ ਚੰਦਨ ਖਰੀਦ ਕੇ ਰੱਖ ਲਿਆ ਸੀ ਕਿ ਜਦੋਂ ਬਾਦਸ਼ਾਹ ਮਰ ਜਾਵੇਗਾ ਤੇ ਮੇਰਾ ਸਾਰਾ ਚੰਦਨ ਵਿਕ ਜਾਵੇਗਾ ਤੇ ਮੈਨੂੰ ਬਹੁਤ ਧਨ ਦੀ ਪ੍ਰਾਪਤੀ ਹੋਵੇਗੀ। ਤੇ ਸਿਪਾਹੀ ਕਹਿਣ ਲੱਗੇ ਕਹਿਣ ਲੱਗੇ ਤਾਈਓ ਤੇਰਾ ਉਹ ਘਰ ਜਿਹੜਾ ਬਾਦਸ਼ਾਹ ਢਾਉਣਾ ਚਾਹੁੰਦਾ, ਤੂੰ ਹੁਣ ਬਾਦਸ਼ਾਹ ਦਾ ਮਾੜਾ ਨਹੀਂ ਸੋਚਣਾ, ਤੂੰ ਹੁਣ ਬਾਦਸ਼ਾਹ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਿਆ ਕਰਨੀ ਹੈ ਕਿ ਬਾਦਸ਼ਾਹ ਸਾਡਾ ਚੜ੍ਹਦੀ ਕਲਾ ਵਿੱਚ ਰਵੇ। ਇਸੇ ਤਰ੍ਹਾਂ ਹੋਇਆ, ਉਹ ਸ਼ਾਹੂਕਾਰ ਜਿਹੜਾ ਰੋਜ਼ਾਨਾ ਉੱਠਿਆ ਕਰੇ, ਬੰਦਗੀ ਕਰਿਆ ਕਰੇ ਤੇ ਬਾਦਸ਼ਾਹ ਦੀ ਸਲਾਮਤ ਦੀ ਅਰਦਾਸ ਕਰਨ ਲੱਗ ਪਿਆ। ਜਦੋਂ ਸਲਾਮਤ ਦੀ ਅਰਦਾਸ ਕਰਨ ਲੱਗ ਪਿਆ, ਇੱਕ ਹਫ਼ਤੇ ਬਾਅਦ ਫਿਰ ਬਾਦਸ਼ਾਹ ਆਇਆ। ਬਾਦਸ਼ਾਹ ਨੇ ਆਪਣੇ ਅਹਿਲਕਾਰਾਂ ਨੂੰ ਕਿਹਾ ਕਿ ਤੁਹਾਨੂੰ ਕਿਹਾ ਸੀ ਇਹ ਮਕਾਨ ਢਾਹ ਦਿਓ, ਤੁਸੀਂ ਢਾਇਆ ਕਿਉਂ ਨਹੀਂ ਗਾ? ਸਿਪਾਹੀ ਬਹੁਤ ਸਿਆਣੇ ਸੀ, ਕਹਿਣ ਲੱਗੇ, ਬਾਦਸ਼ਾਹ, ਇੱਕ ਵਾਰ ਮਨ ਦੇ ਵਿੱਚ ਸੋਚ ਲਵੋ, ਜਿਹੜੇ ਪੁਰਾਣੇ ਘਰ ਹੁੰਦੇ ਨੇ ਇਹ ਆਪਣੇ ਨਗਰ ਦੀ ਜਿਹੜੀ ਸ਼ਾਨ ਹੁੰਦੇ ਨੇ, ਇੱਕ ਵਾਰ ਮਨ ਦੇ ਵਿੱਚ ਵਿਚਾਰ ਕਰ ਲਵੋ। ਬਾਦਸ਼ਾਹ ਨੇ ਸੋਚਿਆ, ਕੁਝ ਸੋਚਣ ਤੋਂ ਬਾਅਦ ਕਹਿਣ ਲੱਗਾ, ਠੀਕ ਆ, ਤੁਸੀਂ ਸਹੀ ਕਹਿ ਰਹੇ ਜੀ, ਹੁਣ ਤੁਸੀਂ ਇਸ ਤਰ੍ਹਾਂ ਕਰੋ, ਸਰਕਾਰੀ ਖਜ਼ਾਨੇ ਦੇ ਵਿੱਚੋਂ ਖਜ਼ਾਨਾ ਲਓ, ਇਸ ਘਰ ਨੂੰ ਹੋਰ ਸੋਹਣਾ ਬਣਾ ਦਿਓ, ਕਿਉਂਕਿ ਚੁਰਸਤੇ ਦੇ ਵਿੱਚ ਹੈ, ਇਸ ਨੂੰ ਹੋਰ ਰੰਗ ਰੋਗਨ ਕਰਕੇ ਪਲਸਤਰ ਪਲਸਤਰ ਕਰਕੇ ਘਰ ਨੂੰ ਜਿਹੜਾ ਹੋਰ ਸੋਹਣਾ ਬਣਾ ਦਿਓ। ਕਹਿਣ ਤੋਂ ਭਾਵ ਕਿ ਜਦੋਂ ਸ਼ਾਹੂਕਾਰ ਬਾਦਸ਼ਾਹ ਦਾ ਮਾੜਾ ਸੋਚਦਾ ਪਿਆ ਸੀ ਤੇ ਸ਼ਾਹੂਕਾਰ ਦਾ ਜਦੋਂ ਮਾੜਾ ਸੋਚਦਾ ਪਿਆ ਸੀ ਤੇ ਉਦੋਂ ਬਾਦਸ਼ਾਹ ਵੀ ਸ਼ਾਹੂਕਾਰ ਦਾ ਘਰ ਢਾਉਣਾ ਚਾਹੁੰਦਾ ਸੀ। ਜਦੋਂ ਸ਼ਾਹੂਕਾਰ ਨੇ ਚੰਗਾ ਸੋਚਣ ਲੱਗ ਪਿਆ, ਸਲਾਮਤ ਦੀ ਅਰਦਾਸ ਕਰਨ ਲੱਗ ਪਿਆ ਤੇ ਬਾਦਸ਼ਾਹ ਨੇ ਉਸ ਦਾ ਘਰ ਨੂੰ ਜਿਹੜਾ ਹੋਰ ਸੋਹਣਾ ਬਣਾ ਦਿੱਤਾ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਭਾਵ ਕਿ ਅਸੀਂ ਜਿੱਦਾਂ ਦਾ ਕਿਸੇ ਦੇ ਬਾਰੇ ਸੋਚਦੇ ਹਾਂ, ਜੇ ਅਸੀਂ ਕਿਸੇ ਦਾ ਮਾੜਾ ਸੋਚਾਂਗੇ ਤੇ ਸਾਡੇ ਨਾਲ ਵੀ ਮਾੜਾ ਹੋਵੇਗਾ, ਜੇ ਅਸੀਂ ਕਿਸੇ ਦਾ ਚੰਗਾ ਸੋਚਾਂਗੇ ਤੇ ਸਾਡੇ ਨਾਲ ਵੀ ਚੰਗਾ ਹੋਵੇਗਾ। ਤਾਂ ਹੀ ਸਾਹਿਬ ਨੇ ਕਿਹਾ, ਜੇਹਾ ਬੀਜੈ ਸੋ ਲੁਣੈ, ਕਰਮਾ ਸੁਣਰਾ ਖੇਤ, ਕਿ ਜ਼ਿੰਦਗੀ ਦੇ ਵਿੱਚ ਅਸੀਂ ਜਿੱਦਾਂ ਦਾ ਬੀਜ ਬੀਜਾਂਗੇ ਸਾਨੂੰ ਫਲ ਵੀ ਉਦਾਂ ਦਾ ਮਿਲੇਗਾ। ਤੇ ਇਸੇ ਕਰਕੇ ਸਾਨੂੰ ਚੰਗੇ ਵਿਚਾਰ ਲਿਆਉਣੇ ਚਾਹੀਦੇ ਮਨ ਦੇ ਵਿੱਚ। ਰੋਜ਼ਾਨਾ ਅੰਮ੍ਰਿਤ ਵੇਲੇ ਉੱਠਣਾ ਚਾਹੀਦਾ, ਗੁਰਬਾਣੀ ਪੜ੍ਹਨੀ ਚਾਹੀਦੀ ਆ, ਨਿਤਨੇਮ ਕਰਨਾ ਚਾਹੀਦਾ, ਆਪ ਵੀ ਗੁਰਬਾਣੀ ਦੇ ਨਾਲ ਜੁੜਨਾ ਤੇ ਆਪਣੇ ਬੱਚਿਆਂ ਨੂੰ ਗੁਰਬਾਣੀ ਦੇ ਨਾਲ ਜੋੜਨਾ, ਕਿਉਂਕਿ ਪਚਾਸੀ ਪਰਸੈਂਟ ਅਸਰ ਮਾਂ ਦਾ ਬੱਚੇ ਦੇ ਉੱਤੇ ਪੈਂਦਾ। ਜੇ ਮਾਂ ਚਾਹਵੇ ਆਪਣੇ ਬੱਚੇ ਨੂੰ ਚੰਗਾ ਇਨਸਾਨ ਬਣਾ ਸਕਦੀ, ਜੇ ਮਾਂ ਚਾਹਵੇ ਆਪਣੇ ਬੱਚੇ ਨੂੰ ਚੋਰ ਤੇ ਡਾਕੂ ਬਣਾ ਸਕਦੀ, ਕਿਉਂਕਿ ਪਚਾਸੀ ਪਰਸੈਂਟ ਅਸਰ ਜਿਹੜਾ ਮਾਂ ਦਾ ਬੱਚੇ ਉੱਤੇ ਪੈਂਦਾ। ਹੁਣ ਮਾਂ ਦੇ ਉੱਤੇ ਡਿਪੈਂਡ ਕਰਦਾ ਕਿ ਬੱਚੇ ਨੂੰ ਕੀ ਬਣਾਉਣਾ, ਚੋਰ ਬਣਾਉਣਾ, ਡਾਕੂ ਬਣਾਉਣਾ ਕਿ ਚੰਗਾ ਇਨਸਾਨ ਬਣਾਉਣਾ। ਸਾਰਿਆਂ ਦੇ ਅੱਗੇ, ਮਾਵਾਂ ਦੇ ਅੱਗੇ ਬੇਨਤੀ ਆ ਕਿ ਆਪਣੇ ਬੱਚਿਆਂ ਨੂੰ ਚੰਗਾ ਇਨਸਾਨ ਬਣਾਓ, ਗੁਰੂ ਘਰ ਦੇ ਨਾਲ ਜੋੜੋ, ਗੁਰੂ ਘਰ ਵਿੱਚ ਭੇਜੋ, ਗੁਰਬਾਣੀ ਪੜ੍ਹੋ, ਆਪ ਪੜ੍ਹੋ ਤੇ ਆਪਣੇ ਬੱਚਿਆਂ ਨੂੰ ਗੁਰਬਾਣੀ ਦੇ ਨਾਲ ਜੋੜੋ। ਤਾਂ ਹੀ ਗੁਰੂ ਨਾਨਕ ਪਾਤਸ਼ਾਹ ਕਹਿੰਦੇ, ਨਾਨਕ ਮੰਗੇ ਧੂੜ ਤਿਸ ਗੁਰ ਸਿੱਖ ਕੀ, ਜੋ ਆਪ ਜਪੈ ਅਵਰਾ ਨਾਮ ਜਪਾਵੇ। ਕਿ ਨਾਨਕ ਦਾਸ ਵੀ ਉਹਨਾਂ ਮਨੁੱਖਾਂ ਜਨਾਂ ਦੇ ਚਰਨਾਂ ਦੀ ਧੂੜੀ ਲੋਚਦਾ ਹੈ ਜਿਹੜੇ ਮਨੁੱਖ ਜਨ ਸਤ ਸੰਗਤ ਵਿੱਚ ਆ ਕੇ ਆਪ ਨਾਮ ਜਪਦੇ ਹਨ ਤੇ ਦੂਜਿਆਂ ਨੂੰ ਜਪਾਉਂਦੇ ਨੇ। ਸੋ ਇੰਨੀਆਂ ਹਾਜ਼ਰੀਆਂ ਪ੍ਰਵਾਨ ਕਰਨੀਆਂ, ਗੁਰਮਤਿ ਵਿਚਾਰਾਂ ਕਰਦਿਆਂ ਹੋ ਗਈਆਂ ਏਕ ਨਹੀਂ ਅਨੇਕ ਪ੍ਰਕਾਰ ਦੀਆਂ ਗਲਤੀਆਂ, ਅਣਜਾਣ ਜਿਹਾ ਬੱਚਾ ਸਮਝ ਕੇ ਮਾਫ ਕਰਨਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਤੇ ਆਪ ਸਰਬੱਤ ਸੰਗਤ ਬਖਸ਼ਣ ਯੋਗ ਬਖਸ਼ ਲੈਣਾ ਜੀ। ਬੁਲਾਓ ਫਤਿਹ ਜੀ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।